ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਆਨੰਦਗੜ੍ਹ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਲੱਖੇ ਵਾਲੀ ਮੰਡੀ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਪਹਿਲਾ ਸੂਆ ਗੱਭਣ HF ਵਹਿੜ ਆ। ਜੇ ਗੱਲ ਕਰੀਏ ਦੋਸਤੋ ਤਿਆਰੀ ਦੀ, ਬਿਲਕੁਲ ਤਿਆਰੀ ਆ, ਕੁਛ ਦਿਨ ਲੈਂਦੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬਾਈ ਜੀ?
ਵਧੀਆ ਬਾਈ, ਠੀਕ ਠਾਕ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਂ ਜੱਸੀ ਹੈ ਬਾਈ।
ਜੱਸੀ ਸਿੰਘ, ਠੀਕ ਆ ਬਾਈ। ਇੱਕ ਵਾਰੀ ਨੰਬਰ ਵੀ ਦੱਸ ਦਿਓ ਆਪਣਾ।
94657 ਜੀ 13368।
ਦੁਬਾਰੇ ਫੇਰ ਬੋਲ ਦਿਓ।
94657।
ਠੀਕ ਆ।
13368।
ਠੀਕ ਆ। ਇਸ ਤੋਂ ਇਲਾਵਾ ਬਾਈ ਆਪਾਂ ਇੱਕ ਹੋਰ ਵੈੜ ਦੀ ਹੋ ਗਏ 10 ਦਿਨ ਵਾਂਗੂ ਵੀਡੀਓ ਕਵਰ ਕੀਤੀ ਸੀ, ਸੇਲ ਹੋ ਗਈ ਉਹ?
ਹਾਂਜੀ, ਸੇਲ ਹੋ ਗਈ ਜੀ ਉਹ।
ਠੀਕ ਆ, ਹੁਣ ਇਹ ਤਿਆਰ ਆ ਹਨਾ?
ਹੁਣ ਤਿਆਰ ਹੈ ਜੀ।
ਠੀਕ ਆ। ਤੇ ਇਹਦੀ ਗੱਲ ਕਰੀਏ ਬਈ ਇਹਨੇ ਕਿੰਨੇ ਦਿਨ ਲੈਣੇ ਆ ਹਜੇ ਸੂਣ ਦੇ?
ਇਹ 23 ਤਰੀਕ ਨੂੰ ਦਿਨ ਪੂਰੇ ਹੋਣੀ ਜੀ ਇਹਦੀ।
ਠੀਕ ਆ, 23 ਤਰੀਕ ਨੂੰ। ਅੱਜ ਜਾਣੀ ਕਿ 10 ਆ 14 ਤਰੀਕ ਹੋ ਗਈ ਬਈ, 14 ਤਰੀਕ ਹੋ ਗਈ।
14 ਤਰੀਕ ਹੋ ਗਈ ਜੀ। ਹਾਂਜੀ।
ਠੀਕ ਆ, 23 ਤਰੀਕ ਨੂੰ ਦਿਨ ਪੂਰੇ ਆ ਇਹਦੇ।
9 ਦਿਨ ਰਹਿ ਗਏ ਮੰਨ ਲਓ ਜੀ।
9 ਦਿਨ ਲਗਭਗ ਰਹਿ ਗਏ।
ਹਾਂਜੀ।
ਠੀਕ ਆ। ਤੇ ਬਈ ਦੁੱਧ ਦਾ ਕੀ ਅਨੁਮਾਨ ਹੈ, ਪਹਿਲੇ ਸੂਏ ਕਿੰਨਾ ਕੁ ਪਾ ਦੂਗੀ?
ਦੁੱਧ ਇਹ 15 ਤੋਂ 20 ਦੇ ਵਿੱਚ ਵਿੱਚ ਪਾ ਦੂ ਜੀ।
15-20 ਦੇ ਲਗਭਗ ਪਾ ਦੂਗੀ।
ਹਾਂਜੀ।
ਠੀਕ ਆ। ਲਓ ਵੀ ਸੋਹਣੀ ਵੱਛੀ ਆ। ਬਾਈ ਨੇ ਨਾ ਵੱਛੀਆਂ ਇਕੱਠੀਆਂ ਲੈ ਕੇ ਆਂਦੀਆਂ ਸੀ, ਬਾਈ ਦੱਸਦਾ ਸੀਗਾ ਮਗਰਲੀ ਵੀਡੀਓ 'ਚ ਵੀ ਆਪਾਂ ਤੁਹਾਨੂੰ ਦੱਸਿਆ ਸੀ। ਤਿੰਨ ਇੱਧਰ ਖੜੀਆਂ ਤੇ ਇੱਕ ਇਹ, ਤੇ ਪੰਜ ਵੱਛੀਆਂ ਲੈ ਕੇ ਆਇਆ ਸੀ ਬਾਈ। ਤੇ ਹੌਲੀ ਹੌਲੀ ਤਿਆਰ ਹੋਈ ਜਾਂਦੀਆਂ, ਉਵੇਂ ਉਵੇਂ ਬਾਈ ਸੇਲ ਕਰੀ ਜਾਂਦਾ, ਕਿਉਂਕਿ ਆਪ ਬਾਈ ਹੋਰਾਂ ਨੇ ਮੱਝਾਂ ਹੀ ਰੱਖੀਆਂ ਹੋਈਆਂ ਘਰੇ। ਕੱਦ ਕਾਠ ਦੀ ਗੱਲ ਕਰੀਏ, ਮੀਡੀਅਮ ਕੱਦ ਕਾਠ ਦੇ ਵਿੱਚ ਆ ਤੇ ਫੇਸ ਚੈੱਕ ਕਰ ਸਕਦੇ ਆ, ਪਿਓਰ HF। ਤੇ ਥੱਲੋਂ ਤੁਹਾਨੂੰ ਹਵਾਨਾ ਵਿਖਾਉਣੇ ਆ ਦੋਸਤੋ ਕਰਮ ਵਾਲੀ ਦਾ, ਸੋਹਣਾ ਹਵਾਨਾ ਦੋਸਤੋ। ਜੇ ਗੱਲ ਕਰੀਏ ਨਾ, ਇੱਕ ਪਾਸੇ ਨਾ ਭਣਾ ਪਾਈਆਂ ਹੋਈਆਂ ਕਬਹਿਣੀ ਵਾਲੇ ਪਾਸੇ, ਦੇਖ ਸਕਦੇ ਆ, ਤੇ ਬਾਕੀ ਸਾਫ ਸੁਥਰੀ ਆ। 9 ਦਿਨ ਹਜੇ ਸੂਣ ਚ ਪਏ ਆ ਤੇ ਕਰਮ ਵਾਲੀ ਨਾ ਸੀਲ ਸਾਊ ਵੇਖ ਸਕਦੇ ਆ, ਬਹੁਤ ਸੀਲ ਸਾਊ ਵੇਖ ਸਕਦੇ ਆ, ਜਿਵੇਂ ਮਰਜ਼ੀ ਕੋਈ ਹੱਥ ਮਾਰੀ ਜਾਵੇ ਕੋਈ ਅਚਾ ਨਹੀਂ ਮੰਨਦੀ। ਕਰਮ ਵਾਲੀ ਠੰਡੀ ਸੀਲ ਬਹੁਤ ਆ, ਦੇਖ ਸਕਦੇ ਆ। ਦੂਜੀ ਸਾਈਡ ਤੋਂ ਵੀ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਅਨੁਮਾਨ ਆ ਵੀ ਪਹਿਲੇ ਸੂਏ ਥਣ ਇਹਨੇ ਸੋਹਣਾ ਕੱਢਣਾ।
ਉਹ ਵੈੜ ਖੋਲ ਤੋਰੀ ਜਗਾ।
ਲਓ ਬਈ, ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ।
ਤੋਰੀ।
ਲੈ ਬਈ ਇੱਕ ਵਾਰੀ ਖੋਲ ਕੇ ਨਾ ਤੋਰ ਕੇ ਗੇੜਾ ਕਢਵਾ ਦੇ। ਲਓ ਬਈ, ਤੁਰੀ ਜਾਂਦੀ ਤੋਂ ਹਵਾਨੇ ਦੀ ਨਿਗਾਹ ਮਾਰਿਓ ਕਿਰਾ, ਬਹੁਤ ਸੋਹਣਾ ਹਵਾਨਾ ਕੱਢਿਆ ਕਰਮ ਵਾਲੀ ਨੇ ਤੇ ਫਿਟਿੰਗ ਵਾਲਾ ਹਵਾਨਾ, ਕੋਈ ਜੇ ਗੱਲ ਕਰੀ ਨਾ ਫੋੜ ਛਾਂਗ ਹੈ ਨਹੀਂ ਗੀ, ਬਿਲਕੁਲ ਸਾਫ ਸੁਥਰੀ ਹੈ। ਲੈ ਚੱਲ ਬਈ, ਕੋਈ ਨਹੀਂ, ਗਾਂਹ ਮੋੜ ਲਈ ਮਾੜਾ ਜਿਹਾ। ਸੋਹਣੀ ਵੱਛੀ ਆ ਦੋਸਤੋ, ਪਹਿਲਾ ਸੂਆ ਸੂਣਾ, 9 ਦਿਨ ਲਗਭਗ ਸੂਣ ਦੇ ਵਿੱਚ ਦਿਨ ਬਾਕੀ ਆ। ਮੋੜ ਲਾ ਬਈ। ਬਾਕੀ ਸੰਭਾਈ ਬਾਈ ਦੀ ਚੰਗੀ ਆ, ਸੋਹਣੀ ਰਾਜੀ ਪਲੀ ਆ।
ਬਾਕੀ ਰੇਟ ਬਾਈ ਤੋਂ ਪੁੱਛ ਦਿੰਦੇ ਆ ਕੀ ਰੇਟ ਕਰਨਾ। ਬਾਈ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਦਾ ਜੀ ਲੱਖ ਰੁਪਈਆ ਜੀ।
ਲੱਖ ਰੁਪਈਆ ਮਾਨਤਾਨ ਕਰ ਦਾਂਗੇ ਲੱਖ ਚੋਂ।
ਕਰ ਦਿਆਂਗੇ ਜੀ।
ਠੀਕ ਆ, ਲਓ ਵੀ ਲੱਖ ਤੋਂ ਮਾਨਤਾਨ ਹੋ ਜਾਊਗਾ ਜਿਹੜੇ ਵੀਰ ਦੇ ਪਸੰਦ ਹੋਵੇ। ਬਾਈ ਦਾ ਪਿੰਡ ਹੈਗਾ ਆਨੰਦਗੜ੍ਹ ਤੇ ਜ਼ਿਲ੍ਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ, ਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।